ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਤਾਜੀ ਸੂਈ ਸਵਾਈ ਬੈੜ ਇਹ ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਇਹਦੇ ਬਾਰੇ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਬਾਈ ਲੱਖੀ ਆ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ।
ਤੇ ਮੋਬਾਈਲ ਨੰਬਰ ਜੀ ਆਪਣਾ।
ਮੋਬਾਈਲ ਨੰਬਰ 9877868299, 79735 50846।
ਤੇ ਜਿਹੜੀ ਆਪਾਂ ਵੈੜ ਦੇਖੀ ਨੇ ਆ ਗਈ ਸਾਹੀਵਾਲ ਦੇ ਵਿੱਚ ਹਨਾ?
ਇਹ ਦੂਜਾ ਸੂਆ ਬਾਈ।
ਦੂਜਾ ਸੂਆ, ਹਲਕਾ ਜਿਹਾ ਬਲੱਡ ਵਿੱਚ ਜਰਸੀ ਦਾ ਵੀ ਵਿੱਚ ਹਨਾ?
ਹੈਗਾ ਜੀ, ਹੈਗਾ ਵੀਰੇ।
ਠੀਕ ਹੈ, ਤੇ ਜੇਰ ਜਰੂਰ ਓਕੇ ਆ?
ਹਾਂ, ਓਕੇ ਆ ਵੀਰੇ।
ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਇਹ ਵੀਰੇ ਤੜਕੇ ਸੂਈ ਅੱਜ।
ਬੱਚਾ ਇਹਨੇ ਕੀ ਦੇਤਾ?
ਬੱਚਾ ਹੈ ਵੀਰੇ।
ਬੱਚਾ ਇਹਦੇ ਪਿੱਛੇ ਆ ਗਿਆ ਮੇਲ ਕਾਫ।
ਹਾਂਜੀ।
ਤੇ ਕਿੰਨਾ ਕੁ ਬੋਲਾ ਚੋਤਾ ਸਵੇਰੇ ਦਾ ਪਹਿਲਾਂ?
ਸਵੇਰੇ ਮੰਨ ਵੀ 6 ਲੀਟਰ ਚੋਇਆ ਵੀਰੇ।
ਚੋਣ ਚਵਾ ਦੀ ਇੱਕ ਨੰਬਰ ਆ?
ਉਹ ਇੱਕ ਨੰਬਰ ਹੈ, ਚੋਣ ਤਾਂ ਬਹੁਤ ਵਧੀਆ ਹੈਗਾ, ਪੋਲਾ ਚੋਣ ਮਾਂ ਮੱਝ ਨਾਲ ਦੀ ਹੈ ਬਾਈ।
ਧਾਰਾ ਧੂਰਾ ਓਕੇ ਜਮਾ? ਸੋ ਵੀਰੋ ਧਾਰਾਂ ਦੇਖੋ, ਕਿਆ ਬਾਤ ਆ, ਪੂਰਾ ਮੋਟਾ ਮੋਟਾ ਝੋਨਾ ਜਮਾ, ਕਿਆ ਬਾਤ ਆ, ਲਾਠੀ ਚਾਰਜ ਵਰਗਾ ਜਮਾ ਤੇ ਮੋਟੇ ਜਮਾ ਹਨਾ, ਜਾਇਜ਼ ਗੱਲ ਆ।
ਮਾਂ ਮੱਛੀ ਮੋਟਰੀ ਹੈ ਬਾਈ। ਇੱਕ ਤਰ੍ਹਾਂ ਦੀ ਮੱਛੀ ਮੋਟਰੀ ਹੈ ਮਾਂ।
ਤੇ ਮਾਰਦੀ ਧਾਰਾਂ ਸਮਾਰ ਕੇ।
ਨਹਿਰ ਚਲਾ ਦੂ ਮਹਾਂ ਬਾਈ ਥੋੜੇ ਚਿਰ ਨੂੰ।
ਸਵਾਹ ਦੇਖੋ ਜਮਾ ਤੇ ਪੂਰਾ ਓਕੇ ਆ ਜਮਾ, ਚੋਣ ਪਸਮਾ ਵਗੈਰਾ। ਤੇ ਧਾਰਾ ਧੁਰਾ ਦੇਖੋ, ਬੈਠ ਹੁਣ ਪਸਮੂ ਪਸਾਬ ਕਰਿਆ ਬੈਠ ਨੇ ਜਦੋਂ ਹਨਾ। ਸੋ ਦੇਖੋ ਜਮਾ ਤੇ ਬੱਚਾ ਬੁੱਚਾ ਫੁੱਲ ਚੜਦੀ ਆ।
ਹਾਂ, ਨਹਿਰ ਚਲਾ ਦੂ ਵੀਰੇ।
ਤੇ ਮੇਰੇ ਹਿਸਾਬ ਨਾਲ ਨਿਆਣਾ ਪਾਉਣ ਦੀ ਵੀ ਲੋੜ ਨਹੀਂ ਕੋਈ ਹੁਣ।
ਮਾਂ ਲੋੜ ਨਹੀਂ ਬਾਈ, ਇਹ ਪਾਉਣਾ ਪਾ ਲਓ, ਨਹੀਂ ਨਾ ਵੀ ਕੋਈ ਦਿੱਕਤ ਵਾਲੀ ਗੱਲ ਹੀ ਨਹੀਂ।
ਠੀਕ ਹੈ, ਤੋਰ ਦੀ ਬਾਹਰ ਨੂੰ ਇਹਨੂੰ। ਸੋ ਵੀਰੋ ਧਾਰਾ ਧੁਰਾ ਮਾਰ ਕੇ ਦਿਖਾ ਦੇ, ਬੱਚਾ ਮੇਲ ਕਾਫਾ ਪਿੱਛੇ ਤੇ ਚੋਣ ਚਵਾ ਦੀ ਬਿਲਕੁਲ ਇੱਕ ਨੰਬਰ ਆ ਜਮਾ।
ਚੱਲ ਚੱਲ ਚੱਲ।
ਸੋ ਵੀਰੋ ਲੇਵਾ ਵਗੈਰਾ ਦੇਖੋ, ਬੈਕ ਸਾਈਡ ਤੋਂ ਸੋਹਣਾ ਸਾਫ ਸੁਥਰਾ ਲੇਵਾ ਦਿਖਾਈ ਦਿੰਦਾ ਪਿਆ ਤੇ ਅੱਗੇ ਪਿੱਛੇ ਦਾ ਹਵਾਨਾ ਜਮਾ ਤੇ ਜਿੰਦ ਜਾਨ ਰਾਜੀ ਸਮੀ ਪਲੀ ਵੀ। ਤੇ ਬਾਕੀ ਕਲਰ ਤੇ ਸ਼ਾਈਨਿੰਗ ਵਗੈਰਾ ਦੇਖੋ ਜਮਾ, ਸਾਹੀਵਾਲ ਵਾਲਾ ਹੈਗਾ ਬਲੱਡ ਇਹਦੇ ਵਿੱਚ ਜ਼ਿਆਦਾ। ਤੇ ਦੂਜਾ ਸੂਆ ਸੂਈ ਸਵਾਈ, ਤੇ ਪਹਿਲੇ ਸੂਏ ਦੁੱਧ ਕਿੰਨਾ ਕੁ ਦੱਸਿਆ ਮਾਲਕਾਂ ਨੇ ਦਾ?
ਇਹ 18 19 ਕਿਲੋ ਦਿੱਤਾ ਬਾਈ, ਹੁਣ ਇਤਕੀ 22 23 ਲੀਟਰ ਦੁੱਧ ਦਊਗੀ ਇਹ।
ਮੰਨ ਕੇ ਚੱਲੇ ਵੀ 20 ਤੋਂ ਪਾਰ ਹੀ ਹੈ ਕੰਮ ਇਹਦਾ।
ਬਾਈ ਖੁੱਲ੍ਹਾ ਹੀ ਦਊਗੀ ਤਾਂ ਵੀ ਤਾਂ ਨਾਰਮਲ ਸੇਵਾ ਨਾਲ ਦੇ ਦਊਗੀ।
ਤੇ ਧਾਰਾ ਧੂਰਾ ਜਮਾ ਓਕੇ।
15 16 ਲੀਟਰ ਤੋਂ ਬੋਲੀ ਤਿਆਰ ਹੀ ਆ ਹੁਣ ਮੰਨ ਤੂੰ।
ਠੀਕ ਹੈ, ਤੇ ਭਾਅ ਇਹਦਾ ਕੀ ਰਹੂਗਾ?
ਫੋਨ ਦੀ ਕਰਾਂਗੇ ਬਾਈ, ਜਾਇਜ਼ ਹੀ ਕਰਾਂਗੇ।
ਜਾਇਜ਼ ਹੋਊਗਾ ਜਮਾ?
ਹਾਂ, ਜਾਇਜ਼ ਹੀ ਕਰਾਂਗੇ।
ਸੋ ਵੀਰੋ ਰੇਟ ਬਾਈ ਕਹਿੰਦਾ ਫੋਨ ਤੇ ਕਰਾਂਗੇ ਤਾਂ ਜਾਇਜ਼ ਹੋਊ ਬਿਲਕੁਲ। ਸੋ ਲੇਵਾ ਅੱਗੇ ਪਿੱਛੇ ਜਮਾ ਤੇ ਠੰਡੀ ਸੀਲ ਦਾ ਕੋਈ ਅੰਤ ਨਹੀਂ, ਜਿਵੇਂ ਮਰਜ਼ੀ ਬਹਿ ਕੇ ਚੋਈ ਚੱਲੋ।
ਚਾਹੇ ਕੁੜੀ ਚੋਲੇ, ਬੁੜੀ ਚੋਲੇ, ਜਵਾਕ ਚੋਲੇ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਬਾਈ ਵੀਰਾਂ।
ਠੀਕ ਹੈ। ਸੋ ਥਣ ਦੇਖੋ ਜਮਾ, ਕਿਆ ਬਾਤ ਆ, ਮੱਝਾਂ ਨਾਲ ਦਾ ਥਣ ਆ ਜਮਾ, ਇੱਕ ਤਰ੍ਹਾਂ ਦੀ ਮੱਝ ਹੀ ਹੈ ਜਮਾ। ਜਾਇਜ਼ ਟਾਈਮ ਦੇਖੀਏ 20 ਕਿਲੋ ਵਾਲੀ ਮੱਝ ਲੈਣ ਜਾ ਵੜੀਏ ਤਾਂ 3 3.5 ਲੱਖ ਰੁਪਇਆ ਲੱਗਦਾ ਜਮਾ ਆਰਾਮ ਨਾਲ। ਤੇ ਇਹਦਾ ਮੰਨ ਕੇ ਚੱਲ ਜਾਇਜ਼ ਗੱਲ ਆ।
ਮਾਂ ਮਾਝੀ ਆ ਬਾਈ ਇੱਕ ਤਰ੍ਹਾਂ ਦੀ।
ਬਾਕੀ ਦੁੱਧ ਬਹੁਤ ਗੁਣਾਕਾਰ ਹੁੰਦਾ ਇਹਨਾਂ ਦਾ, ਸਾਹੀਵਾਲ ਦਾ ਆ ਗਿਆ। ਸੋ ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।